ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Ghar Da swad ਹੈ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਵਾਂਗੇ ਬੇਸਨ ਦਾ ਚੀਲਾ, ਜੋ ਕਿ ਬਹੁਤ ਵਧੀਆ ਬਣਦਾ। ਇਹ ਤੁਸੀਂ ਆਪਣਾ ਬ੍ਰੇਕਫਾਸਟ ਦੇ ਵਿੱਚ ਵੀ ਖਾ ਸਕਦੇ ਹੋ ਤੇ ਸ਼ਾਮ ਦੀ ਚਾਹ ਨਾਲ ਵੀ ਲੈ ਸਕਦੇ ਹੋਗੇ। ਤੇ ਚਲੋ ਬਣਾਉਣਾ ਵੀ ਬਹੁਤ ਆਸਾਨ ਹੈਗਾ। ਇੱਥੇ ਆਪਾਂ ਬੇਸਨ ਦਾ ਚੀਲਾ ਬਣਾਉਣ ਲਈ ਬੇਸਨ ਲਿਆ। ਬੇਸਨ ਲਈ ਆਪਾਂ ਨੇ ਵੱਡੇ 3-4 ਚਮਚ ਲਏ ਨੇ। ਇੱਧਰ ਹਰਾ ਪਿਆਜ਼ ਲਿਆ ਗਾ। ਪਿਆਜ਼ ਦੇ ਆਪਾਂ ਹਰੀਆਂ ਮੁੰਖਾਂ ਵੀ ਲਈਆਂ ਨੇ ਤੇ ਪਿਆਜ਼ ਵੈਸੇ ਵੀ ਲਿਆ, ਅਦਰਕ ਕੱਦੂਕਸ ਕਰ ਲਿਆ, ਟਮਾਟਰ ਕੱਟ ਲਿਆ ਤੇ ਹਰੀ ਮਿਰਚ ਕੱਟ ਲਈ ਹੈ ਤੇ ਜਿੰਜਰ ਗਾਰਲਿਕ ਪੇਸਟ ਲਿਆ ਗਾ। ਤੇ ਪਹਿਲਾਂ ਆਪਾਂ ਬੇਸਣ ਨੂੰ ਘੋਲਾਂਗੇ। ਬੇਸਣ ਦੇ ਵਿੱਚ ਪਾਵਾਂਗੇ ਆਪਾਂ ਬੇਸਿਕ ਜਿਹੇ ਮਸਾਲੇ, ਸਵਾਦ ਅਨੁਸਾਰ ਨਮਕ ਪਾਵਾਂਗੇ, ਹਲਦੀ ਪਾਵਾਂਗੇ ਇਹਦੇ ਵਿੱਚ ਆਪਾਂ ਤੇ ਲਾਲ ਮਿਰਚ ਪਾਵਾਂਗੇ। ਮਿਰਚ ਤੁਸੀਂ ਆਪਣੇ ਅਕੋਰਡਿੰਗ ਪਾ ਲੈਣਾ, ਜਿੰਨਾ ਕੁ ਤਿੱਖਾ ਤੁਸੀਂ ਖਾਣਾ ਗਾ ਉਨੇ ਕੁ ਤਿੱਖਾ ਕਰ ਲੈਣਾ ਤੁਸੀਂ। ਇਹਦੇ ਵਿੱਚ ਆਪਾਂ ਹਰੀ ਮਿਰਚ ਵੀ ਪਾਵਾਂਗੇ, ਇਸ ਲਈ ਆਪਾਂ ਲਾਲ ਮਿਰਚ ਉਸ ਹਿਸਾਬ ਨਾਲ ਹੀ ਦੇਖ ਕੇ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਇਹਦਾ ਘੋਲ ਤਿਆਰ ਕਰ ਲੈਣਾ। ਬੈਟਰ ਆਪਾਂ ਨਾ ਜ਼ਿਆਦਾ ਪਤਲਾ ਰੱਖਣਾ ਤੇ ਨਾ ਜ਼ਿਆਦਾ ਥਿੱਕ ਰੱਖਣਾ ਗਾ। ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ ਕਿਹੋ ਜਿਹਾ ਰੱਖਣਾ ਗਾ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਘੋਲ ਲੈਣਾ ਤਾਂ ਕਿ ਜਿਹੜੀਆਂ ਇਹਦੀਆਂ ਗੱਠਾਂ ਨੇ, ਗੁਠਲੀਆਂ ਨੇ, ਉਹ ਇਹਦੀਆਂ ਮਰ ਜਾਣ। ਇਸ ਲਈ ਆਪਾਂ ਬੇਸਣ ਨੂੰ ਘੋਲਣਾ ਚੰਗੀ ਤਰ੍ਹਾਂ ਗਾ। ਆਹ ਦੇਖੋ ਕਿੰਨਾ ਮੁਲਾਇਮ ਹੋ ਗਿਆ ਬੇਸਣ ਆਪਣਾ। ਤੇ ਇੱਦਾਂ ਦੀ ਕੰਸਿਸਟੈਂਸੀ ਰੱਖਣੀ ਹੈ ਇਹਦੀ, ਨਾ ਜ਼ਿਆਦਾ ਪਤਲੀ ਹੈ ਨਾ ਜ਼ਿਆਦਾ ਥਿੱਕ ਹੈ। ਇਹਦੇ ਵਿੱਚ ਪਾਵਾਂਗੇ ਅਦਰਕ ਲਸਣ ਦਾ ਪੇਸਟ, ਆਪਾਂ ਤਕਰੀਬਨ ਇੱਕ ਛੋਟਾ ਚਮਚ ਦੇ ਕਰੀਬ ਪਾਇਆ ਗਾ। ਇਹ ਆਪਾਂ ਨੇ ਰੈਡੀਮੇਡ ਪਾਇਆ ਗਾ, ਤੁਸੀਂ ਘਰੇ ਵੀ ਅਦਰਕ ਲਸਣ ਦਾ ਪੇਸਟ ਬਣਾ ਕੇ ਪਾ ਸਕਦੇ ਹੋਗੇ। ਦੇਖੋ ਬੈਟਰ ਆਪਾਂ ਇੱਦਾਂ ਦਾ ਰੱਖਣਾ ਗਾ। ਤੇ ਜਿਹੜਾ ਅਦਰਕ ਆਪਾਂ ਕੱਦੂਕਸ ਕਰਕੇ ਰੱਖਿਆ ਸੀ ਤੇ ਹਰੀ ਮਿਰਚ ਆਪਾਂ ਕੱਟ ਕੇ ਰੱਖੀ ਸੀ, ਉਹ ਵੀ ਇਹਦੇ ਵਿੱਚ ਹੀ ਐਡ ਕਰ ਲੈਣੀ ਹੈ ਤਾਂ ਕਿ ਆਪਣੇ ਸਾਰੇ ਚੀਲੇ ਦੇ ਵਿੱਚ ਇਕੁਅਲ ਅਦਰਕ ਤੇ ਹਰੀ ਮਿਰਚ ਆਵੇ। ਚੰਗੀ ਤਰ੍ਹਾਂ ਇਹਨੂੰ ਵਿੱਚ ਹੀ ਮਿਕਸ ਕਰ ਲੈਣੀ ਆ ਆਪਾਂ ਨੇ। ਅਦਰਕ ਆਪਾਂ ਕੱਦੂਕਸ ਕਰਕੇ ਤਾਂ ਪਾਇਆ ਹੈਗਾ ਕਿਉਂਕਿ ਉਹਦਾ ਫਲੇਵਰ ਬਹੁਤ ਵਧੀਆ ਆਉਂਦਾ ਗਾ। ਤੇ ਪਹਿਲਾਂ ਆਪਾਂ ਤਵਾ ਗਰਮ ਕਰ ਲਿਆ ਸੀ, ਇਹਦੇ ਉੱਪਰ ਆਪਾਂ ਨੇ ਤੇਲ ਲਗਾ ਲੈਣਾ ਗਾ। ਆਪਾਂ ਬਰੱਸ਼ ਨਾਲ ਲਗਾਇਆ, ਤੁਸੀਂ ਜਿਹਦੇ ਨਾਲ ਵੀ ਲਗਾਉਣਾ ਚਾਹੋ ਉਹਦੇ ਨਾਲ ਲਗਾ ਸਕਦੇ ਹੋ। ਤੇ ਕੜਛੀ ਨਾਲ ਆਪਾਂ ਹੁਣ ਬੇਸਣ ਦਾ ਬੈਟਰ ਪਾਵਾਂਗੇ ਤੇ ਇਹਨੂੰ ਇਕੁਅਲੀ ਸਪਰੈਡ ਕਰ ਦਾਂਗੇ, ਫੈਲਾ ਦਾਂਗੇ ਤਵੇ ਦੇ ਉੱਪਰ। ਚੀਲੇ ਤੁਸੀਂ ਵੱਡੇ ਛੋਟੇ ਆਪਣੇ ਹਿਸਾਬ ਨਾਲ ਤੁਸੀਂ ਬਣਾ ਸਕਦੇ ਹੋ। ਆਪਾਂ ਜਿੱਡੀ ਕੁ ਰੋਟੀ ਹੁੰਦੀ ਹੈ, ਰੋਟੀ ਦੇ ਸਾਈਜ਼ ਦਾ ਬਣਾਵਾਂਗੇ। ਤੇ ਇਹਦੇ ਉੱਪਰ ਹੁਣ ਆਪਾਂ ਜਿਹੜੇ ਆ ਪਿਆਜ਼ ਟਮਾਟਰ ਕੱਟ ਕੇ ਰੱਖਿਆ ਸੀ ਇਹ, ਉਹ ਇਹਦੇ ਉੱਪਰ ਪਾ ਲਵਾਂਗੇ ਆਪਾਂ। ਹਰੀ ਮਿਰਚ ਤੇ ਅਦਰਕ ਤਾਂ ਆਪਾਂ ਨੇ ਬੇਸਣ ਦੇ ਵਿੱਚ ਹੀ ਮਿਕਸ ਕਰ ਲਿਆ ਸੀ।
ਕਲਰ ਬੜਾ ਸੋਹਣਾ ਲੱਗ ਰਿਹਾ ਹੈਗਾ, ਗ੍ਰੀਨ, ਰੈੱਡ, ਵਾਈਟ। ਅਤੇ ਤੁਸੀਂ ਇਹਦੇ ਵਿੱਚ ਜੇ ਕੋਈ ਸਬਜ਼ੀ ਐਡ ਕਰਨੀ ਹੈ, ਸਬਜ਼ੀ ਵੀ ਐਡ ਕਰ ਸਕਦੇ ਹੋ। ਗਾਜਰ, ਗੋਭੀ, ਸ਼ਿਮਲਾ ਮਿਰਚ, ਪਨੀਰ ਪਾਉਣਾ ਚਾਹੁੰਦੇ ਉਹ ਵੀ ਪਾ ਸਕਦੇ ਹੋਗੇ, ਉਹਨਾਂ ਦਾ ਵੀ ਬਹੁਤ ਵਧੀਆ ਟੇਸਟ ਆਉਂਦਾ ਹੈਗਾ। ਜੋ ਵੀ ਤੁਹਾਡੇ ਕੋਲ ਹੋਵੇ, ਜਿਹਨਾਂ 'ਚ ਕੋਈ ਚੀਜ਼ ਸਕਿੱਪ ਕਰਨੀ ਹੈ ਸਕਿੱਪ ਵੀ ਕਰ ਸਕਦੇ ਹੋ, ਕੋਈ ਚੀਜ਼ ਐਡ ਕਰਨੀ ਹੈ ਤਾਂ ਉਹ ਵੀ ਕਰ ਸਕਦੇ ਹੋ। ਸਾਈਡਾਂ 'ਤੇ ਆਪਾਂ ਤੇਲ ਲਗਾ ਤਾ ਅਤੇ ਸਪੈਚੂਲਾ ਨਾਲ ਆਪਾਂ ਇਹਨੂੰ ਪਿਆਜ਼ ਟਮਾਟਰ ਨੂੰ ਵਿੱਚ ਨੂੰ ਦੱਬ ਦੇਣਾ ਗਾ ਤਾਂ ਕਿ ਬੇਸਣ ਦੇ ਨਾਲ ਹੀ ਚਿਪਕ ਜਾਵੇ। ਅਤੇ ਫਿਰ ਆਪਾਂ ਇਹਦਾ ਸਾਈਡ ਚੇਂਜ ਕਰਾਂਗੇ। ਪਹਿਲਾਂ ਆਪਾਂ ਸਾਈਡਾਂ ਛੁਡਾਵਾਂਗੇ, ਇੱਦਾਂ ਇੱਦਾਂ ਕਰਕੇ ਸਾਈਡਾਂ ਛੁਡਾ ਕੇ ਫਿਰ ਆਪਾਂ ਸੈਂਟਰ ਦੇ ਵਿੱਚੋਂ ਵੀ ਇਹਨੂੰ ਛੁਡਾ ਕੇ ਫਿਰ ਇਹਦਾ ਸਾਈਡ ਚੇਂਜ ਕਰ ਦਾਂਗੇ। ਦੇਖੋ, ਇਸ ਸਾਈਡ ਤੋਂ ਹਲਕਾ ਗੋਲਡਨ ਬਰਾਊਨ ਜਿਹਾ ਹੋ ਗਿਆ। ਇਹਦੇ ਉੱਪਰ ਆਪਾਂ ਤੇਲ ਲਗਾ ਦਾਂਗੇ ਬਰਸ਼ ਦੇ ਨਾਲ। ਇੱਦਾਂ ਇੱਦਾਂ ਕਰਕੇ ਆਪਾਂ ਨੇ ਦੋਨਾਂ ਪਾਸੇ ਤੋਂ ਪਕਾ ਲੈਣਾ ਗਾ। ਬਹੁਤ ਵਧੀਆ ਚੀਲੇ ਬਣ ਕੇ ਤਿਆਰ ਹੁੰਦੇ ਨੇਗੇ ਅਤੇ ਬਹੁਤ ਸੋਫਟ ਵੀ ਹੋਣਗੇ, ਬਹੁਤ ਲਾਈਟ ਜਿਹੇ ਹੋਣਗੇ, ਜ਼ਿਆਦਾ ਹੈਵੀ ਵੀ ਨਹੀਂ ਹੁੰਦੇ ਹੈਗੇ। ਤੁਸੀਂ ਵੀ ਇਹ ਰੈਸਪੀ ਘਰੇ ਜ਼ਰੂਰ ਟਰਾਈ ਕਰਿਓ ਅਤੇ ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗਦੀ ਹੁੰਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰਿਆ ਕਰੋ। ਜੋ ਚੈਨਲ 'ਤੇ ਨਵੇਂ ਹੁੰਦੇ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਇਹਦੇ ਉੱਪਰ ਵੀ ਆਪਾਂ ਤੇਲ ਲਗਾ ਦੇਵਾਂਗੇ ਕਿਉਂਕਿ ਜਿਹੜਾ ਟਮਾਟਰ ਹੁੰਦਾ, ਟਮਾਟਰ 'ਚੋਂ ਪਾਣੀ ਨਿਕਲਦਾ ਹੁੰਦਾ ਅਤੇ ਫਿਰ ਉਹ ਚਿਪਕਣ ਜਿਹਾ ਲੱਗ ਰਿਹਾ ਹੁੰਦਾ ਗਾ, ਇਸ ਲਈ ਇਹਦੇ ਉੱਪਰ ਆਪਾਂ ਤੇਲ ਲਗਾ ਦਾਂਗੇ। ਇੱਦਾਂ ਕਰਕੇ ਆਪਾਂ ਦੋਨਾਂ ਪਾਸੇ ਤੋਂ ਪਕਾ ਲੈਣਾ ਗਾ ਚੀਲੇ ਨੂੰ। ਦੂਜੇ ਪਾਸੇ ਵੀ ਪਕਾ ਲੈਣਾ ਗਾ। ਅਤੇ ਫਲੇਮ ਆਪਾਂ ਮੀਡੀਅਮ ਟੂ ਲੋ ਹੀ ਰੱਖਣੀ ਆ, ਜ਼ਿਆਦਾ ਡਾਰਕ ਜਿਹੇ ਕਲਰ ਦੇ ਨਹੀਂ ਕਰਨੇ ਹੈਗੇ, ਫਿਰ ਉਹ ਵਧੀਆ ਨਹੀਂ ਲੱਗਦੇ ਹੁੰਦੇ ਹੈਗੇ। ਅਤੇ ਇੱਦਾਂ ਹੀ ਆਪਾਂ ਦੂਸਰੇ ਚੀਲਾ ਵੀ ਬਣਾ ਲੈਣਾ। ਇਹ ਆਪਾਂ ਦੋ ਤਰੀਕੇ ਨਾਲ ਬਣਾ ਲਵਾਂਗੇ। ਪਹਿਲਾ ਤਰੀਕਾ ਤਾਂ ਇਹੀ ਹੈ ਜਿਹੜਾ ਆਪਾਂ ਬਣਾ ਰਹੇ ਹਾਂਗੇ, ਦੂਜਾ ਤਰੀਕਾ ਵੀ ਤੁਹਾਨੂੰ ਦੱਸਾਂਗੇ। ਇਹਦੇ ਨਾਲ ਦਾ ਆਪਾਂ ਇੱਕ ਹੋਰ ਬਣਾ ਲਈਏ ਇਸ ਤਰੀਕੇ ਦਾ ਹੀ। ਇੱਦਾਂ ਬੈਟਰ ਫੈਲਾ ਦੇਣਾ ਗਾ ਅਤੇ ਉਹਦੇ ਉੱਪਰ ਆਪਾਂ ਪਿਆਜ਼ ਟਮਾਟਰ ਪਾ ਦਾਂਗੇ। ਇਹਦੇ ਉੱਪਰ ਵੀ ਆਪਾਂ ਟਮਾਟਰ ਪਿਆਜ਼ ਇੱਦਾਂ ਪਾ ਦੇਣੇ ਹੈਗੇ ਅਤੇ ਇਹਨੂੰ ਤਵੇ ਦੇ ਨਾਲ ਆਪਾਂ ਉੱਪਰ ਦੱਬ ਦਾਂਗੇ ਅਤੇ ਸਾਈਡਾਂ 'ਤੇ ਆਪਾਂ ਤੇਲ ਲਗਾ ਦੇਣਾ ਗਾ ਤਾਂ ਕਿ ਸਾਈਡਾਂ ਚਿਪਕਣ ਨਾ। ਵਧੀਆ, ਬਹੁਤ ਵਧੀਆ ਸੋਫਟ ਸੋਫਟ ਚੀਲੇ ਬਣ ਕੇ ਆਪਣੇ ਤਿਆਰ ਹੋਣਗੇ। ਇੱਦਾਂ ਆਪਾਂ ਤੇਲ ਲਗਾ ਦੇਣਾ ਗਾ ਕਿਉਂਕਿ ਟਮਾਟਰ 'ਚੋਂ ਪਿਆਜ਼ ਨਿਕਲੂ ਫਿਰ ਉਹਨੇ ਫੇਰ ਚਿਪਕ ਜਾਣਾ ਗਾ ਤਵੇ ਦੇ ਨਾਲ, ਇਸ ਲਈ ਇਹਦੇ ਉੱਪਰ ਆਪਾਂ ਤੇਲ ਲਗਾ ਦਾਂਗੇ ਤਾਂ ਕਿ ਇਹ ਉੱਪਰ ਚਿਪਕਣ ਨਾ ਤਵੇ ਦੇ। ਹਲਕਾ ਜਿਹਾ ਆਪਾਂ ਸੇਕ ਲੱਗਣ ਦੇਵਾਂਗੇ, ਫਿਰ ਆਪਾਂ ਇਹਨੂੰ ਸਿੱਧੀ ਸਾਈਡ ਚੇਂਜ ਕਰ ਦੇਣੀ ਆ। ਪਹਿਲਾਂ ਆਪਾਂ ਸਾਈਡਾਂ ਛੁਡਾਉਣੀਆਂ ਨੇਗੀਆਂ ਅਤੇ ਫਿਰ ਇਹਦਾ ਪਾਸਾ ਪਲਟ ਦਾਂਗੇ। ਇੱਕ ਤਰੀਕਾ ਤਾਂ ਇਹ ਸੀ ਚੀਲਾ ਬਣਾਉਣ ਦਾ, ਦੂਜਾ ਤਰੀਕਾ ਇਹ ਹੈਗਾ ਕਿ ਆਪਾਂ ਜਿਹੜਾ ਪਿਆਜ਼ ਟਮਾਟਰ ਕੱਟਿਆ ਹੋਇਆ ਗਾ ਉਹਨੂੰ ਵਿੱਚ ਹੀ ਮਿਕਸ ਕਰ ਲਈਏ।
ਇਹਨੂੰ ਆਪਾਂ ਵਿੱਚ ਮਿਕਸ ਕਰ ਲੈਣੇ ਆਂਗੇ। ਇਹ ਦੋ ਤਰੀਕੇ ਨੇਗੇ ਚੀਲਾ ਬਣਾਉਣ ਦੇ। ਬੇਸਨ ਦੇ ਵਿੱਚ ਮਿਕਸ ਕਰ ਲਵਾਂਗੇ ਇਹਨੂੰ। ਜਿੱਦਾਂ ਤੁਹਾਨੂੰ ਈਜ਼ੀ ਲੱਗਦਾ, ਤੁਸੀਂ ਉਸ ਤਰੀਕੇ ਨਾਲ ਆਪਣਾ ਬੇਸਨ ਦਾ ਚੀਲਾ ਬਣਾ ਸਕਦੇ ਹੋਗੇ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਸੂਜੀ ਵੀ ਪਾ ਸਕਦੇ ਹੋ। ਜਿਹੜਾ ਜਿਵੇਂ ਇਹ ਆਪਾਂ ਬੇਸਨ ਦਾ ਬਣਾਇਆ ਤਾਂ ਇਹ ਪੂਰਾ ਸੌਫਟ ਸੌਫਟ ਹੈਗਾ। ਕਰਕੇ ਆਪਾਂ ਦੋਨਾਂ ਪਾਸੇ ਤੋਂ ਸੇਕ ਲਗਾ ਲਾਂਗੇ। ਚੀਲਾ ਆਪਣਾ ਇਹ ਬਣ ਗਿਆ ਤੇ ਤਵੇ 'ਤੇ ਫੇਰ ਤੇਲ ਲਗਾ ਲੈਣਾ ਗਾ ਆਪਾਂ ਨੇ। ਤੇ ਹੁਣ ਆਪਾਂ ਨੇ ਬੇਸਨ ਦੇ ਵਿੱਚ ਹੀ ਮਿਕਸ ਕਰ ਲਿਆ ਸੀ ਟਮਾਟਰ ਪਿਆਜ਼ ਕੱਟਿਆ ਹੋਇਆ। ਹੁਣ ਉਹ ਵਾਲਾ ਆਪਾਂ ਚੀਲਾ ਬਣਾਵਾਂਗੇ ਦੂਸਰੇ ਤਰੀਕੇ ਵਾਲਾ। ਇਹਨੂੰ ਆਪਾਂ ਫੈਲਾ ਦੇਣਾ ਗਾ। ਇਹ ਥੋੜ੍ਹਾ ਫੈਲਾਉਣਾ ਔਖਾ ਹੁੰਦਾ ਗਾ। ਜਿਹੜਾ ਆਪਾਂ ਸਿੰਪਲ ਬੇਸਨ ਦਾ ਚੀਲਾ ਫੈਲਾਉਣੇ ਹੈਗੇ ਅਤੇ ਬਾਅਦ ਵਿੱਚ ਉਹਦੇ ਉੱਪਰ ਆਪਾਂ ਸਬਜ਼ੀਆਂ ਪਾਉਣੇ ਹੈਗੇ, ਉਹ ਫੈਲਾਉਣਾ ਸੌਖਾ ਹੁੰਦਾ। ਆਹ ਦੇਖੋ ਕਿੰਨੇ ਸੌਫਟ ਬਣੇ ਨੇਗੇ, ਕਿੰਨੇ ਸੌਫਟ ਬਣੇ ਨੇਗੇ। ਜੇ ਤੁਸੀਂ ਕ੍ਰਿਸਪੀ ਕਰਨਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਤੁਸੀਂ ਸੂਜੀ ਵੀ ਪਾ ਸਕਦੇ ਹੋ। ਸੂਜੀ ਨਾਲ ਇਹਨੇ ਕ੍ਰਿਸਪੀ ਬਣ ਜਾਣਾ। ਇਹ ਬਿਲਕੁਲ ਸੌਫਟ ਨੇਗੇ। ਦੇਖੋ, ਆਪਾਂ ਗੱਲ ਕਰ ਰਹੇ ਸੀ ਕਿ ਜਿਹੜਾ ਇਹ ਵਾਲਾ ਚੀਲਾ ਹੁੰਦਾ, ਜਿਹਦੇ ਵਿੱਚ ਆਪਾਂ ਸਬਜ਼ੀਆਂ ਪਾ ਦੇਣੇ ਕੱਟ ਕੇ, ਉਹ ਫਿਰ ਥੋੜ੍ਹਾ ਫੈਲਾਉਣਾ ਔਖਾ ਹੁੰਦਾ ਗਾ। ਜਿਹੜੇ ਆਪਾਂ ਸਿੰਪਲ ਬੇਸਨ ਘੋਲ ਕੇ ਫਿਰ ਬਾਅਦ ਵਿੱਚ ਸਬਜ਼ੀਆਂ ਪਾਉਣੇ, ਉਹ ਫੈਲਾਉਣਾ ਸੌਖਾ ਹੁੰਦਾ ਗਾ। ਜਿੱਦਾਂ ਤੁਹਾਨੂੰ ਈਜ਼ੀ ਲੱਗਦਾ, ਤੁਸੀਂ ਉਸ ਤਰੀਕੇ ਨਾਲ ਆਪਣਾ ਚੀਲਾ ਬਣਾ ਸਕਦੇ ਹੋਗੇ। ਵਧੀਆ ਦੋਨੋਂ ਹੀ ਬਣਦੇ ਨੇਗੇ, ਦੋਨੋਂ ਤਰੀਕੇ ਵਧੀਆ ਨੇਗੇ। ਜਿੱਦਾਂ ਤੁਹਾਨੂੰ ਈਜ਼ੀ ਲੱਗੂ, ਤੁਸੀਂ ਉੱਦਾਂ ਟਰਾਈ ਕਰ ਲੈਣਾ। ਦੇਖੋ ਕਿੰਨਾ ਸੋਹਣਾ ਕਲਰ ਆ ਰਿਹਾ ਹੈਗਾ। ਦੋਨਾਂ ਪਾਸੇ ਤੋਂ ਹੀ ਆਪਾਂ ਨੇ ਇਹਨੂੰ ਤੇਲ ਲਗਾ ਕੇ ਸੇਕ ਲੈਣਾ ਗਾ। ਇਹਦੀ ਸ਼ੇਪ ਗੋਲ ਨਹੀਂ ਬਣੀ ਹੈਗੀ, ਕਿਉਂਕਿ ਜਦੋਂ ਆਪਾਂ ਇਹਨੂੰ ਫੈਲਾਉਣੇ ਆਂਗੇ ਫਿਰ ਇਹ ਥੋੜ੍ਹਾ ਜਿਹਾ ਹੋ ਜਾਂਦਾ ਗਾ। ਅਤੇ ਇੱਦਾਂ ਹੀ ਆਪਾਂ ਨੇ ਬਾਕੀ ਦੇ ਚੀਲੇ ਵੀ ਆਪਾਂ ਇੱਦਾਂ ਹੀ ਬਣਾ ਲੈਣੇ ਹੈਗੇ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਹੈਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਅੱਗੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਡੀ ਵੀਡੀਓ ਹੋਰਾਂ ਤੱਕ ਵੀ ਪਹੁੰਚ ਸਕੇ। ਅਤੇ ਜੋ ਚੈਨਲ 'ਤੇ ਨਵੇਂ ਹੁੰਦੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਦੇਖੋ, ਆਹ ਚੀਲਾ ਵੀ ਬਣ ਕੇ ਆਪਣਾ ਤਿਆਰ ਹੀ ਆ। ਥੋੜ੍ਹਾ ਜਿਹਾ ਆਪਾਂ ਸੇਕ ਹੋਰ ਲਗਾਵਾਂਗੇ ਇਹਨੂੰ।
ਇੱਦਾਂ ਹੀ ਆਪਾਂ ਨੇ ਸਾਰੇ ਚੀਲੇ ਬਣਾ ਲਏ ਹੈਗੇ। ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ, ਬੱਚਿਆਂ ਨੂੰ ਦਿਓ, ਲੰਚ 'ਚ ਵੀ ਦੇ ਸਕਦੇ ਹੋ ਬੱਚਿਆਂ ਨੂੰ, ਟਿਫਨ ਦੇ ਵਿੱਚ, ਬ੍ਰੇਕਫਾਸਟ 'ਚ ਵੀ ਦੇ ਸਕਦੇ ਹੋ ਅਤੇ ਸ਼ਾਮ ਦੀ ਚਾਹ ਨਾਲ ਵੀ ਬਣਾ ਸਕਦੇ ਹੋਗੇ। ਇੱਦਾਂ ਹੀ ਆਪਾਂ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨਾਲ ਜੁੜੇ ਰਹੋ ਅਤੇ ਬਾਕੀ ਜੋ ਸਾਡੇ ਚੈਨਲ 'ਤੇ ਹੋਰ ਵੀਡੀਓ ਬਹੁਤ ਸਾਰੀਆਂ ਅਪਲੋਡ ਕੀਤੀਆਂ ਹੋਈਆਂ ਨੇ, ਉਹ ਵੀਡੀਓਜ਼ 'ਤੇ ਵੀ ਵਿਜ਼ਿਟ ਕਰਿਆ ਕਰੋ ਅਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗੀ ਹੈਗੀ। ਅੱਗੇ ਆਪਾਂ ਹੋਰ ਵਧੀਆ ਵੀਡੀਓ ਲੈ ਕੇ ਆਵਾਂਗੇ। Till then, thank you.